ਅਸੀਂ ਫੋਰਸਾਂ ਕਿੱਥੇ ਲਾਈਏ? ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਡੈਮਾਂ ਤੇ ਲਾਈਏ? ਆ ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ। ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਏ 'ਚ। ਬੜੀ ਮੰਦਭਾਗੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ। ਬਾਅਦ ਚ ਯੂਨੀਅਨ ਹੋਮ ਸੈਕਟਰੀ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ, ਜਿਹਦੇ ਵਿੱਚ ਇਹ ਵੀ ਇਹ ਲਿਖਿਆ ਹੋਇਆ ਕਿ it was advised, not order. ਸਲਾਹ ਦਿੱਤੀ ਜਾਂਦੀ ਹੈ, ਉਹ ਇਸੇ ਨੂੰ ਆਰਡਰ ਮੰਨੀ ਬੈਠੇ ਨੇ। ਇਹ ਤਾਂ ਪ੍ਰੈਸ ਰਿਲੀਜ਼ ਹੈ, ਆਰਡਰ ਕਿੱਥੇ ਹੈ? ਜਦੋਂ ਅੱਜ ਚੇਅਰਮੈਨ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਆਪ ਆਹ ਇਲਾਕੇ ਦੇ ਲੋਕ ਵੀ ਤਾਂ ਪਿਆਸੇ ਹੀ ਨੇ। ਵੀਹ ਪਿੰਡ ਇੱਥੇ ਇਹੋ ਜਿਹੇ ਨੇ ਜਿੱਥੇ ਪਾਣੀ ਨਹੀਂ ਪਹੁੰਚਦਾ। ਪੰਜ ਸੌ ਏਕੜ ਇੱਕ ਪਿੰਡ ਦੀ ਬੰਜਰ ਹੋਈ ਪਈ ਹੈ। ਅਸੀਂ ਤਾਂ ਉਹਨਾਂ ਨੂੰ ਪਾਣੀ ਦੇਣ ਨੂੰ ਤਿਆਰ ਨੇ। ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ ਦਸ ਸਾਲ ਪੰਦਰਾਂ ਸਾਲ ਪਹਿਲਾਂ ਮਿਲਦਾ ਰਿਹਾ। ਹੁਣ ਉਹ ਆਦਤ ਜਿਹੜੀ ਹੈ ਉਹ ਹੱਕ ਥੋੜੀ ਬਣ ਗਿਆ। ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ, ਨਾ ਕਿਸੇ ਹੋਮ ਸੈਕਟਰੀ ਦੀ ਮੀਟਿੰਗ 'ਚ ਕੋਈ ਇਸ ਤਰ੍ਹਾਂ ਦਾ ਹੋਇਆ। BBMB ਦੇ ਜਿਹੜੀਆਂ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਤਿੰਨ ਤਿੰਨ ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ, ਜਿਸ 'ਚ ਪੰਜਾਬ ਜਾਂਦਾ ਹੀ ਨਹੀਂ। ਸੱਠ ਪਰਸੈਂਟ ਸਾਡਾ ਹਿੱਸਾ। ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚੱਲ ਜਾਣ ਲੱਗਿਆ ਜੀ ਉਧਰ। ਅਸੀਂ ਸੱਠ ਪਰਸੈਂਟ ਦੇ ਹਿੱਸੇਦਾਰ ਹਾਂ, ਸਾਨੂੰ ਨਹੀਂ ਪਤਾ, ਸਾਥੋਂ ਚੋਰੀਓਂ ਲੈ ਜਾਵਾਂ ਪਾਣੀ।